ਜਨਮ ਦਿਨ ਤੇਰਾਂ ਫਰਵਰੀ ਨੂੰ ਆਪਣੇ ਖੁਰਾਲਗੜ੍ਹ ਸਦਨ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੋ ਸਾਧੂ ਸਮਾਜ ਨੇ ਉੱਥੇ ਇਕੱਤੀ ਏਕੜ ਛੱਤੀ ਏਕੜ ਜ਼ਮੀਨ ਲਈ ਹੈ, ਉਹਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਿਆਰ ਸਹਿਤ ਸਾਰੀਆਂ ਸੰਗਤਾਂ ਨੇ ਉੱਥੇ ਜਗ੍ਹਾ ਤੇ ਦਰਸ਼ਨ ਦੇਣਾ ਹੈ।
ਛੱਤੀ ਏਕੜ
ਉੱਥੇ ਗੁਰੂ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾਏਗਾ, ਜੋ ਕਿ ਤੇਰਾਂ ਫਰਵਰੀ ਦਿਨ ਵੀਰਵਾਰ ਗੁਰੂ ਮਹਾਰਾਜ ਦੇ ਸਦਨ ਜੋ ਅਸਥਾਨ ਮਹਾਪੁਰਸ਼ਾਂ ਨੇ ਉੱਥੇ ਜਾ ਕਰਕੇ ਮਨਾਉਣੇ ਦਾ, ਏਕਤਾ ਮਨਾਉਣੇ ਦੀ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ।
ਦਿਨ ਵੀਰਵਾਰ
ਸਾਰੇ ਮਾਈ ਭਾਈ ਬੱਚੇ ਸਾਰੇ ਉੱਥੇ ਪੁੱਜਣ, ਜੋ ਮਹਾਰਾਜ ਜੀ ਦਾ ਦਰਸ਼ਨ ਬੜੇ ਖੁਸ਼ੀ ਦੇ ਨਾਲ, ਬੜੇ ਆਨੰਦ ਸਹਿ ਆ ਕਰਕੇ ਲੰਗਰ ਪਾਣੀ ਛਕਣ, ਮੌਜਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਿਆਲ ਨਾ ਤੂੰ ਸਰਬ ਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ, ਬਹੁਤ ਜਨਮ ਵਿਛੜੇ ਕੇ ਮਾਧੋ ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਾਗੀ ਜਬ ਸਿਰ ਤੇ ਦਰਸ਼ਨ ਦੇਖੇ। ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ ਦੇ ਵਿੱਚ, ਜੋ ਸੱਚਖੰਡ ਖੁਰਾਲਗੜ੍ਹ ਦੇ ਨਜ਼ਦੀਕ ਛੱਤੀ ਏਕੜ ਜ਼ਮੀਨ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਨੇ ਖਰੀਦੀ ਗਈ ਹੈ। ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇਰਾਂ ਫਰਵਰੀ ਦਿਨ ਵੀਰਵਾਰ ਨੂੰ ਪ੍ਰਕਾਸ਼ ਦਿਹਾੜੇ ਉੱਥੇ ਮਨਾਉਣ ਦਾ ਉਪਰਾਲਾ ਕੀਤਾ ਗਿਆ। ਸਾਰੀਆਂ ਹੀ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਔਰ ਸਾਰੀਆਂ ਹੀ ਜਿੰਨੀਆਂ ਵੀ ਗੁਰੂ ਮਹਾਰਾਜ ਦੇ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਸੁਸਾਇਟੀ ਵੱਲੋਂ, ਸਭਾ ਵੱਲੋਂ ਕਿ ਉੱਥੇ ਤੇਰਾਂ ਤਰੀਕ ਦਿਨ ਵੀਰਵਾਰ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਉੱਥੇ ਮਨਾਏ ਜਾਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਤੇਰਾਂ ਤਰੀਕ ਨੂੰ ਸਾਰੀਆਂ ਸੰਗਤਾਂ ਉੱਥੇ ਪੁੱਜ ਕੇ ਗੁਰੂ ਮਹਾਰਾਜ ਦੇ ਹਾਜ਼ਰ ਸਰਵਣ ਕਰਕੇ ਆਪਣਾ ਜੀਵਨ ਜਿਹੜਾ ਉਸ ਨੂੰ ਸਫਲਾ ਬਣਾਉਣਾ ਜੀ। ਸਾਰਿਆਂ ਨੂੰ ਬੇਨਤੀ, ਧੰਨਵਾਦ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ।
ਕੀ ਜੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।